ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ Punjab Police Constable 2025 ਦੇ ਜੋ ਟ੍ਰਾਇਲ ਸਨ, ਉਹ ਸਤੰਬਰ ਦੇ ਦੂਜੇ ਹਫ਼ਤੇ ਤੋਂ ਸਟਾਰਟ ਹੋਣੇ ਸਨ। ਪਰ ਹੁਣ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਪੰਜਾਬ ਦੇ ਲਗਭਗ 8 ਤੋਂ ਜਿਹੜੇ 9 ਜ਼ਿਲ੍ਹੇ ਨੇ, ਉਹ ਹੜ੍ਹ ਨਾਲ ਪ੍ਰਭਾਵਿਤ ਹਨ। ਬਹੁਤ ਜ਼ਿਆਦਾ ਜੋ ਉੱਥੇ ਪਾਣੀ ਆਇਆ ਹੋਇਆ ਹੈ, ਜਿਸ ਕਾਰਨ ਜੋ ਬੱਚੇ ਨੇ ਜਿਨ੍ਹਾਂ ਦੇ ਪੇਪਰ ਕਲੀਅਰ ਹੋਏ ਨੇ, ਵਧੀਆ ਨੰਬਰ ਬਣ ਰਹੇ ਨੇ, ਤੇ ਉਹ ਆਪਣੀ ਜੋ ਤਿਆਰੀ ਹੈ ਉਹ ਪ੍ਰੋਪਰ ਨਹੀਂ ਕਰ ਪਾ ਰਹੇ। ਤਾਂ ਕਈ ਬੱਚੇ ਸਨ ਜੋ ਕਿ ਜਿਨ੍ਹਾਂ ਨੇ ਵੀ ਮੇਲਾਂ ਕੀਤੀਆਂ ਨੇ, ਸਰਕਾਰ ਅੱਗੇ ਰਿਕੁਐਸਟ ਵੀ ਕੀਤੀ ਹੈ, ਤੇ ਉਹ ਕੀ ਹੈ ਜੋ ਰਿਕੁਐਸਟ ਅਸੈਪਟ ਕੀਤੀ ਗਈ ਹੈ ਪੰਜਾਬ ਸਰਕਾਰ ਦੁਆਰਾ, ਜਾਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਤੇ ਜੋ ਹੈ ਇਹ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਕਿ ਜੋ ਹੁਣ Punjab Police Constable 2025 ਦਾ ਟ੍ਰਾਇਲ ਹੈ, ਉਹ ਅਕਤੂਬਰ ਦੇ ਫਸਟ ਵੀਕ ਤੋਂ ਲਿਆ ਜਾਊਗਾ। ਇਹ ਤੁਸੀਂ ਜੋ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ ਹੈ, ਉੱਥੇ ਜਾ ਕੇ ਤੁਸੀਂ ਇਹ ਚੈੱਕ ਕਰ ਸਕਦੇ ਹੋ। ਕਿਉਂ ਤੇ ਬੱਚੇ, ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਵੀ ਪਾਣੀ ਆਇਆ ਹੋਇਆ ਹੈ, ਉੱਥੇ ਬੱਚਿਆਂ ਨੂੰ ਤਿਆਰੀ ਕਰਨ 'ਚ ਰੁਕਾਵਟ ਸੀ, ਜਾਂ ਫਿਰ ਕਈ ਦਿਨਾਂ ਤੋਂ ਉਹ ਵਿਚਾਰੇ ਤਿਆਰੀ ਤਾਂ ਦੂਰ ਦੀ ਗੱਲ ਹੈ, ਉਹ ਕੁਝ ਖਾ ਪੀ ਵੀ ਨਹੀਂ ਰਹੇ ਸਨ ਕਈ ਦਿਨਾਂ ਤੋਂ, ਕਿਉਂਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ, ਕਈਆਂ ਦੇ ਘਰ ਡੁੱਬ ਗਏ ਹਨ। ਇਸ ਲਈ ਬੱਚਿਆਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਰਹੀ ਸੀ ਕਿ ਹੁਣ ਟ੍ਰਾਇਲ ਦਾ ਕੀ ਬਣੂਗਾ, ਸਾਡੀ ਤਿਆਰੀ ਹੈ ਨਹੀਂ। ਤਾਂ ਹੁਣ ਤੁਹਾਨੂੰ ਲਗਭਗ 1 ਮਹੀਨੇ ਦੇ ਕਰੀਬ ਜੋ ਹੈ ਉਹ ਟਾਈਮ ਸਰਕਾਰ ਨੇ ਦਿੱਤਾ ਹੈ। ਤਾਂ ਹੁਣ ਜੋ ਤੁਸੀਂ ਆਪਣੀ ਜੋ ਤਿਆਰੀ ਹੈ ਉਹ ਦੁਬਾਰਾ ਤੋਂ ਸਟਾਰਟ ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਵੀ ਤਿਆਰੀ ਹਲੇ ਸਟਾਰਟ ਨਹੀਂ ਕੀਤੀ, ਜੋ ਸੋਚ ਰਹੇ ਸਨ ਕਿ ਸਾਡੇ ਨੰਬਰ ਘੱਟ ਨੇ ਜਾਂ ਮੈਂ ਤਿਆਰੀ ਕਰਾਂ ਜਾਂ ਨਾ ਕਰਾਂ, ਉਹਨਾਂ ਅੱਗੇ ਰਿਕੁਐਸਟ ਹੈ, ਜੇ ਤੁਹਾਡੇ ਨੰਬਰ ਵਧੀਆ ਬਣ ਰਹੇ ਨੇ ਤਾਂ ਉਹ ਆਪਣੀ ਤਿਆਰੀ ਹੁਣੀ ਸ਼ੁਰੂ ਕਰ ਦਿਓ। ਤੁਹਾਡੇ ਕੋਲੇ ਲਗਭਗ 1 ਮਹੀਨਾ ਹੈ ਤੇ ਤੁਸੀਂ 1 ਮਹੀਨੇ ਤੁਹਾਡੀ ਵਧੀਆ ਤਿਆਰੀ ਹੋ ਸਕਦੀ ਹੈ, ਜੇਕਰ ਤੁਸੀਂ ਰੈਗੂਲਰ ਇਸ ਨੂੰ ਕੀ ਹੈ ਮੇਨਟੇਨ ਕਰ ਸਕੋ। ਤਾਂ ਦੋਸਤੋ, ਇਹੀ ਸੀ ਸਭ ਤੋਂ ਮੇਨ ਇਨਫੋਰਮੇਸ਼ਨ, ਇਹੀ ਸੀ ਕਿ ਜੋ ਪੰਜਾਬ ਪੁਲਿਸ ਦੇ ਕਾਂਸਟੇਬਲ ਹੈ 2025, ਇਹਦੀ ਜੋ ਡੇਟ ਹੈ ਉਹ ਪੋਸਟਪੋਨ ਕਰ ਦਿੱਤੀ ਗਈ ਹੈ ਟ੍ਰਾਇਲ ਦੀ। ਹੁਣ ਸਾਰਿਆਂ ਅੱਗੇ ਬੇਨਤੀ ਹੈ ਕਿ ਕੇਅਰਫੁਲੀ ਨਾਲ, ਕਿਸੇ ਕੋਈ ਇੰਜਰੀ ਨਾ ਹੋਵੇ, ਵਧੀਆ ਤਰੀਕੇ ਨਾਲ ਕੀ ਆਪਣਾ ਟ੍ਰਾਇਲ ਦੀ ਤਿਆਰੀ ਕਰੋ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।